ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡਾ ਆਪਣਾ ਪਰਮਜੀਤ ਸਿੰਘ ਜੀ ਆਇਆਂ ਨੂੰ ਅੱਜ ਦੀ ਵੀਡੀਓ ਵਿੱਚ। ਤੇ ਅੱਜ ਜੀ ਆਪਾਂ ਉਸੇ ਛੱਤ ਥੱਲੇ ਖੜੇ ਆ ਜਿਹੜਾ ਲੈਂਟਰ ਪਾਇਆ ਸੀ, 15-20 ਦਿਨ ਹੋ ਗਏ ਆ, ਲੈਂਟਰ ਖੁੱਲ ਚੁੱਕਾ ਆ। ਅੰਕਲ ਪਿਆਰਾ ਲਾਲ ਜੀ ਆਪਣੇ, ਉਹਨਾਂ ਦਾ ਜਿਹੜਾ ਘਰ ਬਣ ਰਿਹਾ ਆ, ਤੀਰਥ ਕਾ ਕਾਲੇ ਲੱਭੇ ਬਾਈ ਕਾ, ਤੇ ਲੈਂਟਰ ਖੁੱਲ ਗਿਆ ਤੇ ਹੁਣ ਆਪਣੀ ਬਾਰੀ ਫੇਰ ਸ਼ੁਰੂ ਹੋ ਗਈ ਆ। ਉੱਪਰਲਾ ਕੰਮ ਚੱਲ ਰਿਹਾ, ਨਾਲ ਨਾਲ ਆਪਾਂ ਥੱਲੇ ਵਾਲਾ ਝਰੀਆਂ ਵਾਲਾ ਕੰਮ ਨਿਬੇੜ ਲੈਣਾ, ਕਿਉਂਕਿ ਪਲਾਸਟਰ ਦੀ ਉੱਪਰੋਂ ਕੰਮ ਨਿਬੇੜ ਕੇ ਪਲਾਸਟਰ ਦੀ ਤਿਆਰੀ ਹੋ ਜਾਂਦੀ ਹੁੰਦੀ ਆ। ਆਹ ਆਪਣੀਆਂ ਡਾਊਨਾਂ ਜਿਹੜੀਆਂ ਲਾਈਆਂ ਸਾਰੀਆਂ, ਆਹ ਦੇਖੋ ਜੀ, ਚੈੱਕ ਕਰੋ। ਤੇ ਹੁਣ ਜਿੱਥੇ ਜਿੱਥੇ ਪੁਆਇੰਟ ਜੋ ਇਹਨਾਂ ਦੀ ਡਰਾਇੰਗ ਦੇ ਵਿੱਚ ਦਿੱਤਾ ਹੋਇਆ ਹੈ, ਜਿੰਨੇ ਜਿੰਨੇ ਲੈਵਲ ਤੇ, ਉਹ ਲੈਵਲ ਤੇ ਆਪਾਂ ਸਾਰੇ ਇਹ ਪੁਆਇੰਟ ਲਾ ਕੇ ਬਕਸੇ ਫਿੱਟ ਹੋਣੇ ਆ। ਅੱਜ ਮਾਰਦੇ ਆ, ਪਹਿਲਾਂ ਕਟਰ ਚਲਾਉਂਦੇ ਆ, ਕਿ ਗਰਮੀ ਵਾਹਵਾ ਆ ਤੇ ਕਟਰ ਚਲਾਉਂਦੇ ਆ, ਹੁੰਨੇ ਆ ਮਿੱਟੀ ਨਾਲ ਮਿੱਟੀ। ਤੇ ਕੰਮ ਜਿਹੜਾ ਸਭ ਤੋਂ ਨਾ ਬਿਜਲੀ ਦੇ ਕੰਮ 'ਚ ਔਖਾ ਕੰਮ ਹੈ, ਪਲੰਬਰ ਦੇ ਕੰਮ 'ਚ, ਉਹ ਇਹੀ ਹੈ ਝਰੀਆਂ ਵਾਲਾ ਕੰਮ। ਤੇ ਇਸ ਲਈ ਸ਼ਾਇਦ ਅੱਜ ਦੇ ਜਿਹੜੇ ਨੌਜਵਾਨ ਭੱਜਦੇ ਆ ਬਿਜਲੀ ਦੇ ਕੰਮ ਤੋਂ। ਤੇ ਇੱਧਰ ਆਹ ਰੂਮ ਇੱਕ ਬੈੱਡਰੂਮ ਹੈ ਜੀ, ਦੂਜਾ ਬੈੱਡਰੂਮ ਅਟੈਚ, ਦੋਨੇ ਬਾਥਰੂਮ, ਤੇ ਪਿੱਛੇ OTS। ਆਹ ਲੌਬੀ ਆ ਗਈ, ਪੌੜੀ ਚਾੜ੍ਹਤੀ ਆ ਜਵਾਨਾਂ ਨੇ। ਇੱਧਰ ਕਿਚਨ ਆ ਜੀ, ਓਪਨ ਕਿਚਨ ਆ ਤੇ ਓਪਨ ਆਹ ਡਰਾਇੰਗ ਰੂਮ ਆ ਜੀ। ਠੀਕ ਹੈ ਜੀ, ਤੇ ਆਪਾਂ ਕਰੀਏ ਕੰਮ ਸ਼ੁਰੂ। ਤੇ ਕਿਉਂਕਿ ਹੁਣ ਹੁਣ ਪਛਾਣ ਲਓ, ਇਹ ਤੋਂ ਬਾਅਦ ਪਛਾਣ ਨਹੀਂ ਹੋਣਾ ਬੰਦਾ, ਕਿਉਂਕਿ ਹੋਲੀ ਨਹੀਂ ਖੇਲ ਲੈਣੀ ਆਪਾਂ, ਕਿਉਂਕਿ ਜਦੋਂ ਕੋਈ ਨਵਾਂ ਘਰ ਬਣਦਾ ਸਾਡੀ ਉਦੋਂ ਹੋਲੀ ਹੁੰਦੀ ਉੱਥੇ। ਤੇ ਆਪਾਂ ਕਰ ਲਈਏ ਕੰਮ ਸ਼ੁਰੂ। ਕਟਰ ਤਿਆਰ ਆ ਆਪਣਾ 5 ਇੰਚੀ ਵਾਲਾ, ਤੇ ਆਹ ਦੇਖੋ ਤਾਰ ਬਿਜਲੀ ਦੀ, ਉਹ ਪਾ ਲਿਆ ਬੋਰਡ ਤੋਂ ਸਿੱਧਾ ਅੰਦਰ ਨੂੰ ਕਨੈਕਸ਼ਨ। ਤੇ ਪਹਿਲਾਂ ਆਪਾਂ ਇੱਧਰ OTS ਦੇ ਵਿੱਚ ਇੱਕ ਪੁਆਇੰਟ ਰੱਖਿਆ ਆ, ਉੱਪਰ ਲਾਈਟਾਂ ਆ, ਤੇ ਇੱਕ ਇੱਥੇ ਪੁਆਇੰਟ ਲਾਵਾਂਗੇ। ਇੱਥੇ ਪੁਆਇੰਟ ਦਿੱਤਾ ਜੀ ਡਰਾਇੰਗ ਦੇ ਵਿੱਚ ਤੁਹਾਡੇ ਬਾਹਰ ਨਿਕਲਦੇ ਰਾਈਟ ਸਾਈਡ ਤੇ। ਪਹਿਲਾਂ ਇਹ ਝਰੀ ਮਾਰ ਕੇ ਤੇ ਵਨ ਬਾਏ ਵਨ ਰੂਮ, ਜਦੋਂ ਇੱਦਾਂ ਰੂਮਾਂ ਦੇ ਵਿੱਚ ਜਾ ਕੇ ਤੇ ਸਾਰੇ ਜਿਹੜੇ ਪੁਆਇੰਟ ਆ, ਚਾਹੇ ਉਹ AC ਦਾ ਪੁਆਇੰਟ ਹੋਵੇ ਤੇ ਚਾਹੇ ਕੋਈ ਲਾਈਟ ਦਾ ਪੁਆਇੰਟ ਹੋਵੇ, ਸਾਰੇ ਆਪਾਂ ਉਹ ਰੱਖੀ ਜਾਣੇ ਅੱਜ ਕਟਰ ਚਲਾ ਕੇ। ਤਾਂ ਬਕਸੇ ਆਪਾਂ ਬਾਅਦ ਚ ਲਾਵਾਂਗੇ ਉਹ, ਕਿਉਂਕਿ ਆਪਾਂ ਫਿਕਸ ਕਰੀਦੇ ਬਕਸੇ ਸੀਮੈਂਟ ਨਾਲ। ਬਹੁਤ ਸਾਰੇ ਜਿਹੜੇ ਮਿਸਤਰੀ ਆ ਉਹ ਇੱਦਾਂ ਕਰਦੇ ਆ ਬਿਜਲੀ ਵਾਲੇ ਕਿ ਬਕਸੇ ਉੱਦਾਂ ਹੀ ਫਸਾ ਜਾਂਦੇ ਆ, ਪਰ ਆਪਾਂ ਆਪਣੇ ਲੈਵਲ ਦੇ ਨਾਲ ਜਿੰਨੀ ਉਹਦੀ ਮੈਜ਼ਰਮੈਂਟ ਹੈ ਕਰਕੇ ਤੇ ਪੱਕਾ ਬਕਸਾ ਜਿਹੜਾ ਉਸੇ ਵੇਲੇ ਫਿੱਟ ਕਰੀਦਾ, ਸੀਮੈਂਟ ਲਾ ਕੇ ਉਹਨੂੰ ਫਿਕਸ ਕਰ ਦਈਦਾ ਆ, ਤਾਂ ਕਿ ਬਾਅਦ ਜਦੋਂ ਪਲਾਸਟਰ ਕਰਦੇ ਉਹ ਹਿੱਲੇ ਨਾ ਤੇ ਉਹਨਾਂ ਦੀ ਜਿਹੜੀ ਲੋਕੇਸ਼ਨ ਆ ਅਪ ਡਾਊਨ ਨਾ ਹੋਵੇ, ਆਊਟ ਨਾ ਜਾਵੇ। ਠੀਕ ਹੈ ਜੀ, ਮਿਲਦੇ ਹਾਂ ਛੋਟੇ ਜਿਹੇ ਬ੍ਰੇਕ ਤੋਂ ਬਾਅਦ। ਲਓ ਜੀ, ਕੰਮ ਸ਼ੁਰੂ ਕੀਤਾ ਸੀ ਤੇ ਦੋ ਝਰੀਆਂ ਹਲੇ ਸਿਰਫ ਆਪਾਂ ਮਾਰੀਆਂ। ਗਰਮੀ ਇੰਨੀ ਆ, ਜਿੱਦਾਂ ਬੰਦੇ ਨੂੰ ਚੜ੍ਹਨਾ ਨਾ, ਆਪਣਾ ਜਿਹੜਾ ਮਸ਼ੀਨ ਸੀ ਗ੍ਰਾਈਂਡਰ ਮਸ਼ੀਨ, ਉਹ ਵੀ ਵਿਚਾਰੀ ਗਰਮ ਹੋ ਗਿਆ, ਜਾਮ ਹੋ ਗਈ ਆ। ਉਹ ਡਾਕਟਰ ਸਾਹਿਬ ਕੋਲ ਆ ਗਈ ਆ। ਡਾਕਟਰ ਸਾਹਿਬ ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਆ?
ਹੋਰ ਭਾਜੀ, ਕੀ ਹਾਲ ਚਾਲ? ਠੀਕ ਠਾਕ।
ਮਰੀਜ਼ ਸਾਡਾ ਕੀ ਕਹਿੰਦਾ ਹੁਣ?
ਮਰੀਜ਼ ਤੁਹਾਡਾ ICU 'ਚ ਭੇਜਤਾ ਆ।
ਅੱਛਾ।
ਹਾਂ।
ਆਹ ਦੇਖੋ ਜੀ ICU ਭਾਜੀ ਹੁਣਾਂ ਦਾ। ਹਾਂਜੀ।
ਕਰ ਦੇਣਾ ਜੀ, ਕਰ ਦੇਣਾ ਸੈੱਟ ਐਨ ਪੂਰਾ ਸੈੱਟ ਕਰਕੇ ਭੇਜਾਂਗੇ।
ਕਰ ਦੇਣਾ ਸੈੱਟ?
ਹਾਂਜੀ ਹਾਂਜੀ।
ICU 'ਚ ਹੋਰ ਵੀ ਮਰੀਜ਼ ਬਹੁਤ ਆਏ ਪਏ ਆ, ਉਹ ਦੇਖੋ ਢੇਰ ਲਾਇਆ ਮਰੀਜ਼ਾਂ ਦਾ ਇਹ।
ਮਰੀਜ਼ ਕਈਆਂ ਦੇ ਠੀਕ ਕੀਤੇ ਪਏ, ਲੈ ਕੇ ਨਹੀਂ ਜਾਂਦੇ ਜੀ।
ਅੱਛਾ, ਮਰੀਜ਼ ਠੀਕ ਹੋਏ ਪਏ ਬਜ਼ੁਰਗ ਹੈ?
ਹਾਂਜੀ, ਬਜ਼ੁਰਗ ਕਈ ਠੀਕ ਹੋਏ ਪਏ ਆ।
ਤੇ ਉਹ ਲੈ ਕੇ ਨਹੀਂ ਜਾਂਦੇ ਹੈ?
ਉਹ ਲੈ ਕੇ ਨਹੀਂ ਜਾਂਦੇ, ਉਹ ਕਹਿੰਦੇ ਬਈ ਇਹ ਬੁੜੇ ਤੇ ਪੈਸੇ ਬਹੁਤ ਲੱਗੇ ਆ।
ਅੱਛਾ, ਗੱਲ ਭਾਈ ਦੀ ਸਹੀ ਆ ਨਾ, ਜੋ ਹਾਲਾਤ ਦੁਨੀਆ ਦੇ। ਇੱਕ ਵੀਡੀਓ ਆਪਾਂ ਪਰਸੋਂ ਚੌਥ ਪਾਈ ਸੀਗੀ ਅਯੋਧਿਆ ਦੀ, ਇੱਕ ਨੂੰਹ ਪੁੱਤ ਆਪਣੀ ਦਾਦੀ ਨੂੰ, ਸ਼ਾਇਦ ਉਹ ਮਾਂ ਨੂੰ ਉਹ ਰੋਡ ਤੇ ਛੱਡ ਜਾਂਦੇ। ਉਹੀ ਹਾਲ ਸਾਡਾ ਆ ਕਿ ਜਿਹੜੇ ਪੁਰਾਣੀਆਂ ਮਸ਼ੀਨਾਂ ਆ ਵਿਚਾਰੀਆਂ ਇੱਥੇ ਰਹਿ ਜਾਂਦੀਆਂ ਆ। ਸੋ ਆਪਾਂ ਜੰਡਿਆਲੇ ਆਏ ਭਾਜੀ ਹੁਣਾਂ ਕੋਲ, ਤੁਹਾਨੂੰ ਦਿਖਾ ਦਿੰਦੇ ਦੁਕਾਨ ਭਾਜੀ ਹੁਣਾਂ ਦੀ। ਆਹ ਦੇਖੋ ਜੀ, KG sales and service ਭਾਈ ਹੁਣਾਂ ਦੀ ਦੁਕਾਨ ਆ ਸੇਲ ਐਂਡ ਸਰਵਿਸ ਦੀ। ਆਹ ਆਪਾਂ ਜਮਸ਼ੇਰ ਵੱਲੋਂ ਆਉਂਦੇ ਆ ਜਦੋਂ ਸੰਤ ਕੰਪਲੈਕਸ ਤੋਂ ਅੱਗੇ ਆ ਕੇ ਰਾਈਟ ਹੈਂਡ ਭਾਜੀ ਹੁਣਾਂ ਦੀ ਦੁਕਾਨ ਆ ਜੀ। ਇੱਥੇ ਤੁਹਾਨੂੰ ਹਰ ਤਰ੍ਹਾਂ ਦਾ ਟੂਲ ਮਿਲ ਜਾਣਾ ਭਾਜੀ ਹੁਣਾਂ ਕੋਲ, ਰਿਪੇਅਰ ਹਰ ਟੂਲ ਦੀ ਹੋ ਜਾਂਦੀ ਆ। ਤੇ ਆਪਾਂ ਸਿੰਘ ਸਾਹਿਬ ਕੋਲ ਆਈਦਾ ਜਦੋਂ ਵੀ ਕੋਈ ਚੀਜ਼ ਖਰਾਬ ਹੋ ਜਾਂਦੀ ਹੈ ਤੇ ਬਹੁਤ ਵਧੀਆ ਕੰਮ ਕਰਦੇ ਆ। ਸੋ ਹੁਣ ਆਪਾਂ ਸਲਾਹ ਕਰ ਰਹੇ ਆ ਕਿ ਨਵਾਂ ਕਟਰ ਲੈ ਲਈਏ ਤਾਂ ਕਿ ਕੰਮ ਤਾਂ ਆਪਾਂ ਰੈਗੂਲਰ ਕਰਨਾ ਹੀ ਹੁੰਦਾ ਆ। ਤੇ ਦੇਖਦੇ ਆ ਸਤਵੀਰ ਸਿੰਘ ਆ ਰਿਹਾ ਆ ਤੇ ਆਪਾਂ ਆਹ ਕਟਰ ਦੇਖ ਰਹੇ ਆ ਤੇ ਉਹਦੀ ਸਲਾਹ ਲੈ ਕੇ ਤਾਂ ਫੇਰ ਕਟਰ ਨਵਾਂ ਲੈ ਕੇ ਜਾ ਕੇ ਕੰਮ ਸ਼ੁਰੂ ਕਰਦੇ ਆ। ਤੇ ਆਹ ਦੇਖ ਲਓ ਉਧਰ ਕਿੱਦਾਂ ਮਰੀਜ਼ਾਂ ਦੀ ਰਿਪੇਅਰ ਹੁੰਦੀ ਆ, ਉਹਦਾ ਇਲਾਜ ਹੋ ਰਿਹਾ, ਉਹ ਦੇਖੋ ਮਰੀਜ਼ਾਂ ਦਾ। ਕਿਆ ਬਾਤ ਆ। ਇਹ ਨਵੀਂ ਕਿ ਪੁਰਾਣੀ ਭਾਜੀ?
ਹਾਂਜੀ,
ਇਹ ਨਵਾਂ ਮਰੀਜ਼ ਕਿ ਪੁਰਾਣਾ?
ਇਹ ਬੈਰਲ ਪਾਉਣੀ ਆ ਜੀ ਇਹਨਾਂ ਦੇ, ਹੈਮਰ ਖਰਾਬ ਹੋ ਗਿਆ ਜੀ ਤੇ ਇਹਦੀਆਂ ਚੂੜੀਆਂ ਮਿਸ ਹੋ ਗਈਆਂ ਸੀਗੀਆਂ।
ਅੱਛਾ ਜੀ,
ਤੇ ਹੁਣ ਕੰਪਲੀਟ ਬੈਰਲ ਪਾਉਣੀ ਆ ਤੇ ਪਾ ਕੇ ਉਹਨੂੰ ਐਨ ਟਿਚਨ ਮਿਚਨ ਕਰਕੇ ਤੇ ਨਵੀਂ ਬਣਾ ਕੇ ਦੇਵਾਂਗੇ ਜੀ।
ਠੀਕ ਆ। ਕਿਆ ਬਾਤ ਆ। ਹੈਲਟੀ ਭਾਜੀ ਹੁਣਾਂ ਕੋਲ ਆਈ ਆ ਤੇ ਉਹਦੇ ਬਹਿ ਕੇ ਪਾਉਣੇ ਆ। ਲਓ ਜੀ, ਆਪਾਂ ਵੀ ਸਤਵੀਰ ਸਿੰਘ ਦੀ ਕਰਦੇ ਆ ਵੇਟ, ਫਿਰ ਦੇਖਦੇ ਆ ਆਪਣੇ ਕੰਮ ਕਾਰ 'ਚ ਇੱਕ ਨਵਾਂ ਜਿਹੜਾ ਸਾਥੀ ਆਉਂਦਾ ਕਿ ਨਹੀਂ ਆਉਂਦਾ। ਥੋੜ੍ਹੀ ਦੇਰ ਬਾਅਦ ਮਿਲਦੇ, ਛੋਟੇ ਬ੍ਰੇਕ ਤੋਂ ਬਾਅਦ। ਲਓ ਜੀ, ਸਤਵੀਰ ਸਿੰਘ ਆਇਆ ਸੀ ਤੇ ਆਪਾਂ ਉਹ ਜਿਹੜੀ ਮਸ਼ੀਨ ਰਿਪੇਅਰ ਕਰਨੀ ਦੇ ਦਿੱਤੀ ਆ ਤੇ ਇੱਕ ਨਵਾਂ ਗ੍ਰਾਈਂਡਰ ਲੈ ਲਿਆ ਆ। ਤੇ ਆਪਣੀ ਕੰਪਨੀ ਵਿੱਚ ਡੋਂਗ ਜਿੰਗ ਨਾਂ ਦਾ ਇੱਕ ਨਵਾਂ ਮੈਂਬਰ ਸ਼ਾਮਲ ਹੋ ਗਿਆ ਤੇ ਇਹ ਹੈਲਪ ਕਰੂਗਾ ਆਪਣੇ ਝਰੀਆਂ ਮਾਰਨ 'ਚ।
ਚਾਬੀ ਆਈ ਕਰਕੇ ਦੇ ਦਿਓ ਚਾਬੀ।
ਤੇ ਇੱਧਰ ਸਾਹਿਬ ਹੋਣੀ। ਹਾਂਜੀ ਸਾਹਿਬ ਜੀ, ਧੰਨਵਾਦ ਤੁਹਾਡਾ ਬਹੁਤ ਬਹੁਤ।
ਧੰਨਵਾਦ ਜੀ ਤੁਹਾਡਾ ਜਿਹੜਾ ਤੁਸੀਂ ਸਾਨੂੰ ਸੇਵਾ ਦਾ ਮੌਕਾ ਦਿੱਤਾ।
ਨਹੀਂ ਨਹੀਂ, ਗੱਲ ਹੀ ਕੋਈ ਨਹੀਂ ਭਾਜੀ।
ਵੈਸੇ ਤਾਂ ਅਕਸਰ ਸਾਡੇ ਕੋਲ ਭਾਜੀ ਹੁਣੀ ਆਉਂਦੇ ਰਹਿੰਦੇ ਆ, ਪਰ ਇਹ ਚਲੋ ਬਹੁਤ ਮਾਣ ਸਤਿਕਾਰ ਕਰਦੇ ਆ ਇਹਨਾਂ ਨੇ ਹੋਰ ਵੀ ਕਈਆਂ ਨੂੰ। ਜੇ ਕੰਮ ਵਧੀਆ ਲੱਗਦਾ ਤਾਂ ਤਾਂ ਹੀ ਰਿਪੀਟ ਹੈ।
ਨਹੀਂ, ਕੰਮ ਭਾਜੀ ਵਧੀਆ ਕਰਕੇ ਜਮਸ਼ੇਰੋਂ ਇੱਥੇ ਤੁਹਾਡੇ ਕੋਲ ਆਈਦਾ ਜੰਡਿਆਲੇ, ਕਿਉਂਕਿ ਕੰਮ ਜਿੰਨੀ ਵਾਰ ਕਰਾ ਕੇ ਲਗਾਇਆ ਐਨ ਤਸੱਲੀ ਬਖਸ਼ ਹੁੰਦਾ ਆ।
ਨਹੀਂ ਨਹੀਂ, ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਸੇਵਾ ਦਾ ਮੌਕਾ ਦਿੰਦੇ ਤੁਸੀਂ।
ਨਹੀਂ, ਤੁਸੀਂ ਵੀ ਜੇ ਕੋਈ ਤੁਹਾਡੀ ਕੋਈ ਵੀ ਮਸ਼ੀਨ ਕਿਸੇ ਤਰ੍ਹਾਂ ਦੀ ਵੀ ਖਰਾਬ ਹੁੰਦੀ ਆ, ਉਹਦੀ ਰਿਪੇਅਰ ਕਰਾਉਣੀ ਜਾਂ ਨਵੀਂ ਲੈਣੀ ਆ, ਨਵੇਂ ਵੀ ਸਾਰੇ ਬ੍ਰਾਂਡ ਹੈਗੇ ਭਾਜੀ ਹੁਣਾਂ ਕੋਲ ਤੇ ਵਧੀਆ ਤੁਹਾਨੂੰ ਜਿੱਦਾਂ ਦੀ ਚੀਜ਼ ਚਾਹੀਦੀ ਹੋਊਗੀ ਉੱਦਾਂ ਦੀ ਨਾਲ ਸਲਾਹ ਦਊਗਾ ਕਿ ਕਿਹੜੀ ਚੀਜ਼ ਲਓ। ਹਰ ਤਰ੍ਹਾਂ ਦਾ ਬ੍ਰਾਂਡ ਤੇ ਸਾਰੇ ਮਿਸਤਰੀਆਂ ਲਈ ਤੁਸੀਂ ਆ ਸਕਦੇ ਹੋ ਜੰਡਿਆਲੇ। ਭਾਜੀ ਐਡਰੈਸ ਆਪ ਬੋਲੋ ਇੱਕ ਵਾਰੀ।
ਜੰਡਿਆਲੇ ਆਉਣਾ ਜੀ ਤੁਸੀਂ, ਜੰਡਿਆਲਾ ਮੰਝਕੀ ਨੂਰਮਹਿਲ ਵਾਲਾ ਜਿਹੜਾ ਜੰਡਿਆਲਾ ਆ, ਗੁਰਾਇਆ ਰੋਡ 'ਤੇ ਆਪਣੀ ਦੁਕਾਨ ਆ, ਸਟੇਟ ਬੈਂਕ ਆਫ ਇੰਡੀਆ ਦੇ ਬਿਲਕੁਲ ਨਾਲ ਵਾਲੇ ਪਾਸੇ।
ਨਾ, ਕਿਆ ਬਾਤ ਹੈ, ਇਹ ਗ੍ਰੈਂਡ ਰੋਡ, ਠੀਕ ਹੈ।
ਧੰਨਵਾਦ ਜੀ ਤੁਹਾਡਾ ਬਹੁਤ ਬਹੁਤ।
Thank you ਜੀ ਤੁਹਾਡਾ ਬਹੁਤ ਬਹੁਤ।
ਮਾਲ ਮਿਲੂਗਾ ਜੀ ਸਾਰਾ ਓਰੀਜਨਲ, ਡੁਪਲੀਕੇਸੀ ਵਾਲਾ ਕੋਈ ਕੰਮ ਨਹੀਂ।
ਕਿਆ ਬਾਤ ਹੈ,
ਡੁਪਲੀਕੇਸੀ ਕੋਈ ਮਤਲਬ ਸਾਬਤ ਕਰ ਦੇਵੇ, ਦੁਕਾਨ ਛੱਡ ਦਿਆਂਗੇ ਜੀ।
ਕਿਆ ਬਾਤ ਹੈ। ਨਹੀਂ ਭਾਜੀ, ਇੰਨੀ ਦੂਰ ਦੂਰੋਂ ਜਲੰਧਰ ਤੋਂ ਬੰਦੇ ਇੱਥੇ ਲੈਣ ਆਉਂਦੇ, ਰਿਪੇਅਰ ਕਰਾਉਣ ਆਉਂਦੇ, ਕਿਸੇ ਗੱਲ ਨੂੰ ਹੀ ਆਉਂਦੇ ਆ। ਹੁਣ ਆਪਾਂ ਵੀ ਪਰੇ ਨੂੰ ਥੋੜ੍ਹਾ ਜਾਈਦਾ ਕੈਂਟ ਜਾਂ ਜਲੰਧਰ ਵੱਲ ਨੂੰ, ਅੱਜ ਜੰਡਿਆਲੇ ਨੂੰ ਆਈਦਾ ਤੁਹਾਡੇ ਮੂੰਹ ਨੂੰ ਕਿ ਨਹੀਂ ਭਾਜੀ ਦਾ ਪਤਾ ਆ ਕਿ ਇੱਕ ਨੰਬਰ ਚੀਜ਼ ਪਾਉਣੀ ਆ।
ਨਹੀਂ ਨਹੀਂ, ਤਾਬੇਦਾਰ ਹਾਂ ਜੀ, ਬਿਲਕੁਲ ਇੱਕ ਨੰਬਰ ਚੀਜ਼ ਦੇਵਾਂਗੇ ਜੀ।
ਨਹੀਂ ਨਹੀਂ, ਕਿਆ ਬਾਤ,
ਮਾਲ ਟੋਟਲ ਓਰੀਜਨਲ ਆਊਗਾ ਜੀ, ਦੇਸੀ ਵਾਲਾ ਜਾਂ ਜੋ ਵੀ ਹੋਊਗਾ ਦੱਸ ਕੇ ਦੇਵਾਂਗੇ ਜੀ। ਇਹ ਦੇਸੀ ਆ ਓਰੀਜਨਲ ਹੋਊਗਾ ਤਾਂ ਬਿਲਕੁਲ ਟੋਟਲੀ ਓਰੀਜਨਲ ਹੀ ਹੋਊਗਾ।
ਠੀਕ ਆ ਜੀ, ਠੀਕ ਹੈ ਠੀਕ ਹੈ ਜੀ।
ਦੇਸੀ ਵਾਲਾ ਕੋਈ ਕੰਮ ਨਹੀਂ ਹੋਊਗਾ ਉਹਦੇ 'ਚ।
Thank you ਮਹਾਰਾਜ, ਬਹੁਤ ਬਹੁਤ ਧੰਨਵਾਦ।
Thank you sir, thank you ਜੀ।
ਲਓ ਜੀ, ਇਹ ਗੱਲ ਸੱਚ ਹੈ ਕਿ ਭਾਜੀ ਹੁਣੀ ਮਾਲ ਜੋ ਵੀ ਤੁਹਾਨੂੰ ਮਸ਼ੀਨ ਚਾਹੀਦੀ ਆ, ਕਿਉਂਕਿ ਅੱਜ ਕੱਲ੍ਹ ਡੁਪਲੀਕੇਸੀ ਬਹੁਤ ਆ ਤੇ ਆਪਾਂ ਪੈਸੇ ਵੱਧ ਭਰੇ ਤੇ ਚੀਜ਼ ਨਕਲੀ ਲੈ ਆਈਦੀ ਆ। ਸੋ ਤੁਸੀਂ ਜੰਡਿਆਲੇ ਆ ਕੇ ਭਾਜੀ ਨੂੰ ਸੇਵਾ ਦਾ ਮੌਕਾ ਦਿਓ ਤੇ ਤੁਹਾਨੂੰ ਵਧੀਆ ਟੂਲ ਮਿਲੂਗਾ, ਕਿਉਂਕਿ ਜਦੋਂ ਕੰਮ ਕਰਦੇ ਟੂਲ ਖਰਾਬ ਹੁੰਦਾ ਨਾ, ਜਾਂ ਦੇਸੀ ਲੈ ਕੇ ਆਪਾਂ ਸਾਰ ਲੈਂਦੇ, ਫਿਰ ਦੁੱਖ ਬਹੁਤ ਹੁੰਦਾ ਆ। ਤੇ ਆਪਾਂ ਵੀ ਹੁਣ ਲੈ ਕੇ ਚੱਲੇ ਆ ਤੇ ਇਹਨੂੰ ਲਾਉਂਦੇ ਆ ਕੰਮ ਤੇ, ਜਿਹੜਾ ਨਵਾਂ, ਇਹਦੇ ਪੈਸੇ ਪੂਰੇ ਕਰਨੇ ਆਪਾਂ। ਤੇ ਚੱਲੀਏ ਦੁਬਾਰਾ ਕੰਮ ਤੇ, ਤੇ ਹੋਲੀ ਖੇਲੀਏ ਆਪਾਂ ਜਾ ਕੇ। ਲਓ ਜੀ, ਮਿਲਦੇ ਆ ਇੱਥੋਂ ਜਾ ਕੇ ਜਮਸ਼ੇਰ ਤੁਹਾਨੂੰ ਛੋਟੇ ਬ੍ਰੇਕ ਤੋਂ ਬਾਅਦ। ਲਓ ਜੀ, ਦੁਬਾਰਾ ਕੰਮ ਤੇ ਪਹੁੰਚ ਗਏ ਤੇ ਮੂੰਹ ਬੰਨ੍ਹ ਲਿਆ ਆਪਣਾ। ਨਵਾਂ ਕਰੂ ਮੈਂਬਰ ਆਪਣਾ ਤਿਆਰ ਆ ਕੰਮ ਤੇ ਲੱਗਣ ਲਈ। ਤੇ ਸਵੇਰੇ ਸੋਚ ਕੇ ਆਏ ਸੀ ਜਲਦੀ ਜਲਦੀ ਕੰਮ ਨਿਬੇੜਾਂਗੇ, ਪਰ ਸੋਚੇ ਬੰਦਿਆਂ ਦੇ ਸੋਚਣ ਨਾਲ ਕੁਛ ਨਹੀਂ ਹੁੰਦਾ। ਤੇ ਸਵੇਰ ਦੀਆਂ ਦੋ ਝਰੀਆਂ ਵੱਜੀਆਂ, 1:30 ਵੱਜ ਗਿਆ। ਤੇ ਹੁਣ ਜਲਦੀ ਜਲਦੀ ਆਪਾਂ ਨਾ ਆਹ ਰੂਮ ਕਰੀਏ ਪਹਿਲਾਂ। ਦੇਖੋ, ਇੱਕ ਝਰੀ ਆਹ ਮਾਰੀ ਆਪਾਂ ਹੱਲੇ, ਆਹ ਦੇਖੋ ਲਾਲ ਲਾਲ ਰੰਗ ਕਰਤਾ। ਦੇਖੋ, ਅੱਜ ਸੋਚਿਆ ਸੀ ਕਟਰ ਚਲਾਵਾਂਗੇ ਇਕੱਲਾ ਤੇ ਬਾਅਦ ਚ ਕੱਢ ਲਵਾਂਗੇ, ਤੇ ਇੱਕ ਝਰੀ ਆਹ ਮਾਰੀ ਹੱਲੇ ਆਪਾਂ। ਇੱਥੇ ਆਉਣਾ ਸਾਹਮਣੇ ਵਾਸ਼ ਬੇਸਿਨ ਤੇ ਉੱਪਰ ਆਉਣਾ ਸ਼ੀਸ਼ਾ ਜੀ, ਉਹਦੇ ਨਾਲ ਲਾਈਟ ਪੁਆਇੰਟ ਉਹਦਾ ਤੇ ਇੱਕ ਸਾਕਟ। ਤੇ ਹੁਣ ਕਰ ਲਈਏ ਕੰਮ ਜੀ, ਨਵੇਂ ਕਰੂ ਮੈਂਬਰ ਨੂੰ ਲਾਈਏ ਆਪਾਂ ਕੰਮ ਤੇ, ਕਿਉਂਕਿ ਇਹ ਦੇਖੋ ਮਸ਼ੀਨਰੀ ਵੀ ਇੱਕ ਕਰੂ ਮੈਂਬਰ ਹੀ ਹੁੰਦੇ ਆ, ਜਿਨ੍ਹਾਂ ਨੇ ਆਪਾਂ ਰੋਜੀ ਰੋਟੀ ਕਮਾ ਕੇ ਦੇਣੀ ਆ। ਸੋ ਫਿਰ ਹੋਲੀ ਖੇਡ ਲਈਏ, ਮਿਲਦੇ ਆ ਫਿਰ ਛੋਟੇ ਬ੍ਰੇਕ ਤੋਂ ਬਾਅਦ। ਤੇ 1:30 ਵੱਜ ਗਿਆ ਆ, 2-3 ਘੰਟੇ ਲਾਈਏ ਤੇ ਉਸ ਤੋਂ ਬਾਅਦ ਕਰਦੇ ਛੁੱਟੀ ਆਪਾਂ ਫਿਰ। ਲਓ ਜੀ, ਨਵੀਂ ਮਸ਼ੀਨ ਤਾਂ ਬਹੁਤ ਵਧੀਆ ਤੇ ਹਾਲ ਵੀ ਦੇਖ ਲਓ ਉਹਨੇ ਕੀ ਕਰਤਾ ਆਪਣਾ। ਦੇਖੋ, ਚੈੱਕ ਕਰੋ ਇਹਦਾ। ਤੇ ਅੰਦਰ ਦੇਖੋ ਧੂੜ ਹੀ ਧੂੜ ਕਰਤੀ ਪੂਰੀ, ਤੇ ਝਰੀਆਂ ਦੋ ਮਾਰਤੀਆਂ ਤੇ ਸਪੀਡ ਸਪੂਡ ਬਹੁਤ ਵਧੀਆ ਇਸ ਮਸ਼ੀਨ ਦੀ। ਤੇ ਬਾਕੀ ਹੁਣ ਆ ਬਸ ਆਪਾਂ ਰੁਕਣਾ ਤਾਂ ਹੁੰਦਾ, ਦੇਖੋ ਧੂੜ ਬਹੁਤ ਹੋ ਜਾਂਦੀ ਆ, ਦਿਸਣਾ ਬਿਲਕੁਲ ਬੰਦ ਹੋ ਗਿਆ। ਤੇ ਥੋੜ੍ਹਾ ਜਿਹਾ ਸਾਹ ਲੈ ਕੇ ਜਦ ਤੱਕ ਧੂੜ ਮਿੱਟੀ ਹਟ ਜੂਗੀ ਤਾਂ ਆਪਾਂ ਕੋਸ਼ਿਸ਼ ਆ ਕਿ ਸਾਰੇ ਆਹ ਦੋਨੇ ਰੂਮ ਤੇ ਕਿਚਨ ਜਿੰਨਾ ਵੱਧ ਤੋਂ ਵੱਧ 2-3 ਘੰਟੇ 'ਚ ਕੰਮ ਹੋ ਜਾਵੇ ਤੇ ਫਿਰ ਕਰਕੇ ਆਪਾਂ ਛੁੱਟੀ ਕਰਦੇ ਹਾਂ। ਕਿਉਂਕਿ ਜਿਹੜਾ ਇਹ ਕੰਮ ਹੈ ਨਾ, ਰੁਮਾਲ ਬੰਨ੍ਹਿਆ ਕਰਕੇ ਆਪਾਂ ਨੂੰ ਸਾਹ ਵੀ ਬਹੁਤ ਚੜ੍ਹਦਾ ਹੈ, ਕੰਮ ਕਰਨੇ ਸੌਖੇ ਨਹੀਂ ਹੈਗੇ। ਤੇ ਇਹ ਕੰਮ ਤਾਂ ਘੱਟ ਹੁੰਦਾ ਕਿਉਂਕਿ ਇੱਕ ਤਾਂ ਡਸਟ ਬਹੁਤ ਚੜ੍ਹਦੀ ਹੈ, ਜਿਹੜੀ ਧੂੜ ਆ ਬਹੁਤ ਜ਼ਿਆਦਾ ਬਰੀਕ ਆ, ਤੇ ਗਰਮੀ ਬਹੁਤ ਆ, ਤੇ ਮੂੰਹ ਬੰਨ੍ਹਣ ਕਰਕੇ ਹੁਣ ਜਿੱਦਾਂ ਸਾਹ ਵੀ ਜ਼ਿਆਦਾ ਚੜ੍ਹਿਆ ਹੋਇਆ ਆ। ਤੇ ਇਹ ਕੰਮ ਬਹੁਤ 2-3 ਘੰਟੇ ਡਟ ਕੇ ਕੰਮ ਹੁੰਦਾ ਆ। ਜੇ ਆਪਾਂ ਕਹੀਏ ਝਰੀਆਂ ਦਾ ਕੰਮ ਜਾਂ ਕਟਰ ਚਲਾਉਣ ਦਾ ਕੰਮ ਪੂਰਾ ਦਿਨ ਕਰ ਲਈਏ ਤਾਂ ਉਹ ਸਿਹਤ ਲਈ ਵੀ ਜ਼ਿਆਦਾ ਹਾਨੀਕਾਰਕ ਆ, ਕਿਉਂਕਿ ਪੂਰਾ ਦਿਨ ਤੁਸੀਂ ਉਨਾ ਵਰਕ ਨਹੀਂ ਕਰ ਸਕਦੇ। ਤੇ ਜਿੰਨਾ ਵੀ ਆਪਣਾ ਵੱਧ ਤੋਂ ਵੱਧ ਹੋਊਗਾ 2-3 ਘੰਟੇ ਲਾਉਣੇ ਆ। ਆਹ ਰੂਮ 'ਚ ਰਹਿ ਗਈਆਂ ਆਪਣੀਆਂ ਦੋ ਝਰੀਆਂ ਲੰਬੀਆਂ ਹੋ ਰਿਹਾ ਹੱਲੇ। ਉਸ ਤੋਂ ਬਾਅਦ ਇੱਧਰ ਬਾਥਰੂਮ ਤੇ ਨਾਲ ਹੀ ਬੈੱਡਰੂਮ। ਉਸ ਤੋਂ ਬਾਅਦ ਫਿਰ ਦੇਖਦੇ ਆ, ਕਿਉਂਕਿ ਆਪਾਂ ਅੱਜ ਹਥੌੜਾ ਛੇਣੀ ਨਹੀਂ ਚਲਾਉਣਾ, ਕੱਲਾ ਕਟਰ ਚਲਾਉਣਾ ਆ। ਉਹਨਾਂ ਕੀ ਆ, ਕਦੀ ਲਾਈਟ ਗਈ ਵੀ ਹੋਈ ਤਾਂ ਆਪਾਂ ਆ ਕੇ ਕੱਢ ਸਕਦੇ ਆ ਕਿ ਉਹਨਾਂ ਨੂੰ ਜਿਹੜੇ ਕਟਰ ਵੱਜਾ ਆ, ਦੇਖੋ ਇੱਥੇ ਵੱਜ ਗਿਆ ਰੂਮ ਦੇ ਵਿੱਚ, ਆਹ ਸਾਹਮਣੇ ਕਟਰ ਮਾਰਿਆ ਜੀ ਆਪਾਂ, ਆਹ ਦੇਖੋ।
ਤੇ ਧੂੜ ਕਰਕੇ ਕਲੀਅਰ, ਹਾਂ ਆ ਗਿਆ ਜੀ। ਤੇ ਇਹ ਜਦੋਂ ਮਰਜ਼ੀ ਆਪਾਂ ਬਾਅਦ ਚ ਹਥੌੜੇ ਛਰੀ ਨਾਲ ਦੀ ਮਦਦ ਨਾਲ ਇਹ ਪੀਸ ਨਿਕਲ ਜਾਣੇ ਬਿਲਕੁਲ, ਤੇ ਆਪਣਾ ਪਾਈਪ ਪਾਉਣ ਵਾਲਾ ਜੁਗਾੜ ਹੋ ਜਾਣਾ ਆ। ਤੇ ਲਓ ਜੀ, ਕਰ ਲਈਏ ਕੰਮ ਥੋੜਾ ਜਿਹਾ। ਤੁਸੀਂ ਜਦ ਤੱਕ ਕੁਝ ਖਾ ਪੀ ਲਓ, ਇੰਜੋਏ ਕਰੋ। ਬਲੌਗ ਦੇਖ ਰਹੇ ਆ ਵੀ ਪਰਦੇਸਾਂ ਵਿੱਚ ਬੈਠੇ ਵੀ ਭੈਣ ਭਰਾ, ਤੇ ਵੀਡੀਓ ਨੂੰ ਲਾਈਕ ਸ਼ੇਅਰ ਕਮੈਂਟ ਕਰਿਓ। ਤੇ ਤੁਹਾਨੂੰ ਬਾਅਦ ਚ ਉੱਪਰ ਜਾ ਕੇ ਦਿਖਾਉਂਦੇ ਆ। ਆ ਕੰਮ ਆਪਾਂ ਨਿਬੇੜ ਲਈਏ, ਪੌੜੀਆਂ ਚੜੀਆਂ, ਉੱਪਰ ਵੀ ਕੰਮ ਚੱਲਦਾ ਆ। ਲਓ ਜੀ, ਆਪਣਾ ਥੱਲੇ ਕੰਮ ਚੱਲਦਾ ਹੈ, ਨਾਲ ਨਾਲ ਉੱਪਰ ਦੀ ਵੀ ਤਿਆਰੀ ਹੋ ਗਈ ਆ। ਸ਼ਟਰਿੰਗ ਵਾਲੇ ਪਹੁੰਚ ਗਏ ਆ ਤੇ ਆਪਣੀਆਂ ਵੀ ਝਰੀਆਂ ਸਾਰੀਆਂ ਗਈਆਂ ਵੱਜ। ਤੇ ਤੁਹਾਨੂੰ ਦਿਖਾਉਂਦੇ ਆ ਅੰਦਰ ਕਿਹੜਾ ਕਿਹੜਾ ਕੰਮ ਆਪਣਾ ਹੋ ਗਿਆ ਆ। ਸੋ ਇੰਨੇ ਦਿਨ 'ਚ ਵੀਡੀਓ ਤਾਂ ਨਹੀਂ ਬਣੀ ਯਾਰ, ਲਿਬੜੇ ਹੁੰਨੇ ਆ ਬਹੁਤ ਜ਼ਿਆਦਾ। ਤੁਸੀਂ ਦੇਖ ਹੀ ਲਿਆ ਹਾਲ ਕਿੱਦਾਂ ਮੂੰਹ ਬੰਨ ਕੇ ਆ। ਦੇਖੋ ਝਰੀਆਂ ਵੱਜ ਗਈਆਂ ਸਾਰੀਆਂ, ਬਕਸੇ ਫਿੱਟ ਆ, ਬਸ ਇੱਥੇ ਪੈਪ ਹੀ ਪਾਉਣੇ ਆ। ਤੇ ਅੰਦਰ ਆ ਆ ਗਈ ਲੌਬੀ। ਲੌਬੀ ਦੇ ਵਿੱਚ ਆਪਣੇ ਪੈਪ ਪੈ ਗਏ ਆ, ਬਕਸੇ ਫਿੱਟ ਸੀਗੇ, ਸਾਰੇ ਪੁਆਇੰਟ ਓਕੇ ਰਿਪੋਰਟ ਕਰਤੇ ਆ। ਤੇ ਜਦੋਂ ਲਿਬੜੇ ਹੁੰਨੇ ਆ ਫੇਰ ਯਾਰ ਵੀਡੀਓ ਬਣਾਉਣੀ ਬਹੁਤ ਜ਼ਿਆਦਾ ਔਖੀ ਹੋ ਜਾਂਦੀ ਆ। ਤੇ ਇਸੇ ਤਰ੍ਹਾਂ ਆ ਆ ਗਈ ਰਸੋਈ। ਰਸੋਈ 'ਚ ਵੀ ਤਿਆਰੀ ਆ ਆਪਣੀ, ਪਲਾਸਟਰ ਕਰਨਗੇ ਹੁਣ ਵੀਰ ਆਪਣੇ ਮਿਸਤਰੀ ਜਿਹੜੇ। ਤੇ ਆ ਆ ਗਿਆ ਜੀ ਬੈੱਡਰੂਮ, ਇੱਧਰ ਵੀ ਓਕੇ ਰਿਪੋਰਟ ਹੋਈ ਪਈ ਆ। ਤੇ ਇਧਰਲੇ ਪਾਸੇ ਵਾਲਾ ਬੈੱਡਰੂਮ ਵੀ ਓਕੇ ਰਿਪੋਰਟ ਆ, ਤਿਆਰੀ ਕਰਤੀ ਆ ਜੀ। ਤੇ ਅੱਜ ਆਪਾਂ ਜੀ ਪਾਏ ਆ ਨਵੇਂ ਕੱਪੜੇ, ਸਾਫ ਸੁਥਰੇ ਆ। ਕਿਉਂ ਵੀ ਆ ਪਲੰਬਰ ਵੀ ਆਏ ਆ। ਪਲੰਬਰੋ, ਕਿੰਨਾ ਕੰਮ ਰਹਿ ਗਿਆ ਤੁਹਾਡਾ?
ਸਾਰਾ ਹੀ ਰਹਿੰਦਾ ਭਾਜੀ ਹਜੇ।
ਉਹ ਕਰ ਲਓ ਤੁਸੀਂ ਵੀ ਕੁਛ। ਇਹ ਯਾਰ ਵਿਹਲੇ ਘੁੰਮਦੇ ਆ ਕੇ ਪੱਖੇ ਥੱਲੇ ਹਵਾ ਲੈਂਦੇ ਆ, ਚਾਹ ਪੀ ਕੇ ਘਰ ਨੂੰ ਤੁਰ ਜਾਂਦੇ ਆ। ਆ ਪੌੜੀਆਂ ਬਾਈ ਨੇ ਚਾੜਤੀਆਂ ਸੀਗੀਆਂ, ਤੁਹਾਨੂੰ ਜਾਈਏ ਉੱਪਰ। ਉੱਪਰ ਤਿਆਰੀ ਫੁੱਲ ਆ, ਗਾਡਰ ਸਾਰੇ ਰੱਖ ਹੋ ਗਏ ਆ। ਲੈਂਟਰ ਦੀ ਤਿਆਰੀ ਆ, ਆਉਣ ਵਾਲੇ 2-3 ਦਿਨ ਦੇ ਵਿੱਚ ਸ਼ਟਰਿੰਗ ਹੋ ਜਾਣੀ ਆ। ਤੇ ਫੇਰ ਚੱਲੂਗਾ ਸਰੀਏ ਵਾਲੇ ਦਾ ਕੰਮ ਤੇ ਉਸ ਤੋਂ ਬਾਅਦ ਆਪਣਾ ਕੰਮ। ਆਹ ਦੇਖੋ ਜੀ, ਆਹ ਓਪਨ ਏਰੀਆ ਆ ਗਿਆ, ਆਹ ਬੈੱਡਰੂਮ ਆ ਗਿਆ ਇੱਧਰ। ਹਾਂਜੀ, ਕੀ ਹਾਲ ਚਾਲ ਆ?
ਬਹੁਤ ਵਧੀਆ, ਤੁਸੀਂ ਸੁਣਾਓ?
ਸ਼ਟਰਿੰਗ ਕਰੀ ਜਾਂਦੇ, ਲੈਣ ਦੇ ਗਾਡਰ ਟਕਾ ਤੇ ਵੇ ਹੈ, ਤਿਆਰੀ ਫੁੱਲ ਆ। ਕਿੱਦਣ ਤੱਕ? ਪਰਸੋਂ ਤੱਕ?
ਕੱਲ੍ਹ ਨੂੰ ਬਾਰਿਸ਼, ਜੇ ਬਾਰਿਸ਼ ਨਾ ਆਈ ਤਾਂ ਫਿਰ ਪਰਸੋਂ।
ਪਰਸੋਂ ਸ਼ਾਮ ਤੱਕ ਐਨ ਓਕੇ।
ਵਧੀਆ।
ਅੱਛਾ ਜੀ, ਉਹ ਦੇਖ ਲਓ ਬੰਦੇ ਕਿੱਥੇ ਚੜ੍ਹੇ। ਹਾਂਜੀ, ਚਾੜ੍ਹਤਾ ਉੱਪਰ ਤੁਹਾਨੂੰ ਚੜ੍ਹਨਾ ਹੀ ਪੈਣਾ। ਦੁਬਈ ਆਉਂਦੀ ਚੇਤੇ?
ਇੱਥੇ ਵਧੀਆ।
ਇੱਥੇ ਵਧੀਆ ਦੁਬਈ ਨਾਲ। ਇਹ ਤਾਂ ਕਹਿੰਦੇ ਦੁਬਈ ਰਿਟਰਨ ਸਾਰੇ ਜੀ, ਦੁਬਈ ਰਿਟਰਨ ਹੀ ਆ ਜਿੰਨੇ ਆ ਬੰਦੇ ਆ ਸਾਰੇ।
ਮੌਜਾਂ ਤਾਂ ਬਈ।
ਦੁਬਈ ਦੇਖੀ ਕਹਿੰਦੇ ਇੱਥੇ ਸਹੀ ਆ ਦੁਬਈ ਨਾਲੋਂ। ਕਿਉਂ ਭਾਜੀ?
ਹਾਂਜੀ ਹਾਂਜੀ।
ਇੱਥੇ ਸਹੀ ਆ। ਤੇ ਆ ਇਦਾਂ ਰੂਮ ਹੈ ਉੱਪਰਲੇ ਜੀ, ਇੱਥੇ ਆ ਪੂਜਾ ਰੂਮ ਆ ਗਿਆ, ਆ ਮੂਹਰੇ ਬਾਲਕੋਨੀ ਆ ਗਈ ਤੇ ਆ ਵੀ ਬੈੱਡਰੂਮ ਆ ਗਿਆ, ਅਟੈਚ ਬਾਥਰੂਮ ਆ ਗਿਆ। ਤੇ ਆ ਲੱਗਾ ਮਿਥਲੇਸ਼ ਠੇਕੇਦਾਰ। ਠੇਕੇਦਾਰ ਆ ਕਿੱਦਾਂ?
ਠੀਕ ਆ।
ਠੀਕ ਆ। ਬੜੀ ਬੜਕ ਵੱਜਦੀ ਹੁਣ, ਲੈਂਟਰ ਤੇ ਗੱਲ ਪਹੁੰਚ ਗਈ ਨਾ, ਬੜਕ ਤਾਂ ਵੱਜਦੀ ਆ।
ਆਹ ਬਾਲਕੋਨੀ ਆ ਜੀ, ਮੂਹਰੇ ਰੋਡ ਆ ਗਿਆ। ਜਾਂ ਠੇਕੇਦਾਰ ਆ ਇਹ ਮਿਥਲੇਸ਼, ਇਹਨੇ ਸਾਰਾ ਘਰ ਨਾਲ ਮਿਸਤਰੀ ਦਾ ਕੰਮ ਇਹਦੇ ਬੰਦਿਆਂ ਨੇ ਕੀਤਾ ਤੇ ਆਪ ਦੇ ਠੇਕੇਦਾਰ, ਸਾਡੇ ਠੇਕੇਦਾਰ ਵਧੀਆ ਕੱਪੜੇ ਪਾ ਕੇ ਘੁੰਮਦੇ ਹੁੰਦੇ ਆ ਤੇ ਬਾਈ ਇਹਦੀ ਸਿਫਤ ਆ, ਇਹ ਨਾਲ ਆਪ ਕੰਮ ਕਰਦਾ ਤੇ ਵਧੀਆ ਕੰਮ ਆ ਬਾਈ ਦਾ। ਅੱਗੇ ਵੀ ਖਾਲਸਾ ਦੀ ਕੋਠੀ 'ਚ ਇਕੱਠੇ ਕੰਮ ਕੀਤਾ, ਕਿਉਂ ਠੀਕ ਹੈ ਬਾਈ?
ਹਾਂਜੀ, ਹਾਂਜੀ, ਹਾਂਜੀ।
ਹਨਾ? ਤੇ ਚਲੋ ਇਹ ਮਿਹਨਤ ਇੱਥੇ ਵੀ ਬਹੁਤ ਹੁੰਦੀ ਆ, ਬਾਹਰ ਨੂੰ ਲੋਕ ਸਾਡੇ ਭੱਜਦੇ ਆ। ਤੇ ਆਹ ਲਓ, ਆਹ ਟੈਗ ਹੈ ਗਾਡਰ। ਤੇ ਬਾਕੀ ਦਾ ਵਲੌਗ ਤੁਹਾਨੂੰ ਆਉਣ ਵਾਲੇ ਦਿਨਾਂ 'ਚ ਨਵਾਂ ਜਿਹੜਾ ਉੱਪਰਲਾ ਲੈਂਟਰ ਪੈਣਾ ਸਾਰਾ ਦਿਖਾਵਾਂਗੇ। ਆਹ ਸਾਰੀਆਂ ਤਿਆਰੀਆਂ ਆ, ਉੱਪਰ ਵੀ ਆਪਣੇ ਜਿਹੜੇ ਪਾਈਪ ਆ, ਬਾਈ ਹੁਣਾਂ ਨੇ ਜਗ੍ਹਾ ਛੱਡੀ ਹੋਈ ਆ, ਉਹ ਪਾਈਪ ਸਾਰੇ ਉੱਪਰ ਜਾਣੇ ਆ। ਤੇ ਇਦਾਂ ਹੀ ਕੰਮਕਾਰ ਚੱਲ ਰਿਹਾ ਆ। ਤੇ ਤੁਸੀਂ ਵੀ ਜੇ ਕੋਈ ਬਿਜਲੀ ਦਾ ਕੰਮ ਕਰਾਉਣਾ ਆ, ਨਵੀਂ ਕੋਠੀ ਦਾ ਹੋਵੇ ਚਾਹੇ ਰਿਪੇਅਰ ਹੋਵੇ ਕਿਸੇ ਵੀ ਤਰ੍ਹਾਂ ਦਾ, ਤੁਹਾਨੂੰ ਪਤਾ ਹੀ ਆਪਣਾ ਨੰਬਰ 7651000984 ਤੇ ਤੁਸੀਂ ਕਾਲ ਕਰ ਸਕਦੇ ਆ, ਪਰਮਜੀਤ ਸਿੰਘ। ਤੇ ਕਿਸੇ ਵੀ ਤਰ੍ਹਾਂ ਦਾ ਕੰਮ ਹੋਵੇ ਸੋ ਤੁਹਾਡੀ ਸੇਵਾ 'ਚ ਹਾਜ਼ਰ ਆ। ਠੀਕ ਹੈ ਜੀ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਲਾਈਕ ਕਰਿਓ, ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਹੋਰ ਹੁਣ ਵਲੌਗਿੰਗ ਜਿਹੜੀ ਆ ਰੈਗੂਲਰ ਸ਼ੁਰੂ ਹੋ ਜਾਣੀ ਆ। ਪਹਿਲਾਂ ਆਪਾਂ 2.5-3 ਮਹੀਨੇ ਤੋਂ ਬਿਜ਼ੀ ਸੀਗੇ, ਇਸੇ ਤਰ੍ਹਾਂ ਵੀਡੀਓ ਆਉਣਗੀਆਂ ਜ਼ਿੰਦਗੀ ਦੀਆਂ ਹੋਰ ਚੰਗੀਆਂ ਵੀਡੀਓ। ਕਿਉਂ ਜੀ?
ਜ਼ਰੂਰ ਜੀ, ਜ਼ਰੂਰ।
ਠੀਕ ਹੈ ਨਾ?
ਹਾਂਜੀ, ਹਾਂਜੀ ਵੀਰੇ, ਜ਼ਰੂਰ।
ਤੇ ਜੇ ਤੁਹਾਨੂੰ ਗੱਲ ਕਹੀ, ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ ਬਾਈ। ਤੇ ਠੀਕ ਹੈ ਜੀ, ਮਿਲਦੇ ਹਾਂ ਤੁਹਾਨੂੰ ਇਸ ਲੈਂਟਰ ਦੀ ਵੀਡੀਓ ਤੇ, ਤੇ ਸਰੀਏ ਵਾਲੇ ਦਾ ਵੀ ਦਰਸ਼ਨ ਕਰਾਵਾਂਗੇ। ਕਿਉਂ ਜੀ? ਕੱਲ੍ਹ ਨੂੰ ਤੁਸੀਂ ਪਲਾਈਆਂ ਪਾਉਣੀਆਂ?
ਹਾਂਜੀ, ਹਾਂਜੀ।
ਲਓ ਜੀ, ਇਹਨਾਂ ਦੀ ਵੀਡੀਓ ਤੁਹਾਨੂੰ ਬਣਾ ਕੇ ਦਿਖਾਵਾਂਗੇ, ਸਾਰਾ ਕੰਮ ਜਿਹੜਾ ਲੈਂਟਰ ਦਾ ਹੋਣਾ ਆ ਇਸ ਵੀਡੀਓ ਦੇ ਵਿੱਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।